ਦੀਨਾਨਗਰ ਅੱਤਵਾਦੀ ਹਮਲੇ ਤੋਂ ਬਾਅਦ All India Anti Terrorist Front ਦੇ ਪ੍ਰਧਾਨ ਮਨਿੰਦਰਜੀਤ ਸਿੰਘ ਬਿੱਟਾ ਨੇ ਚੁੱਕੇ ਸਰਹੱਦੀ ਸੁਰੱਖਿਆ ਤੇ ਸਵਾਲ। ਬੀਐਸਐਫ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਤੇ ਦਿੱਤਾ ਜ਼ੋਰ। ਹਮਲੇ 'ਚ ਸ਼ਹੀਦ ਹੋਏ ਹੋਮਗਾਰਡ ਜਵਾਨਾਂ ਦੇ ਪਰਿਵਾਰਾਂ ਨੂੰ ਮਿਲਣ ਪਹੁੰਚੇ ਸੀ ਗੁਰਦਾਸਪੁਰ।
ਜਿਹੜੀਆਂ ਸਾਡੀਆਂ ਸੀਮਾਵਾਂ ਨੇ ਬੀਐਸਐਫ ਦੀਆਂ, ਉਹ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਉਹਨੂੰ ਆਪਾਂ ਮਜ਼ਬੂਤੀ ਦੇ ਨਾਲ ਉਹਦੇ ਤੇ ਬੰਨ੍ਹ ਲਾਈਏ। ਕਿਉਂ ਬਾਰ-ਬਾਰ ਉਥੋਂ ਜੰਮੂ ਕਸ਼ਮੀਰ ਦੇ ਅੱਤਵਾਦੀ ਆ ਕੇ ਕਦੀ ਕਠੂਆ ਦੇ ਵਿੱਚ, ਕਦੀ ਜੰਮੂ ਦੇ ਵਿੱਚ, ਕਦੀ ਪੰਜਾਬ ਦੇ ਵਿੱਚ ਆ ਕੇ ਹਮਲੇ ਕਰਨ ਦੀ ਕੋਸ਼ਿਸ਼ ਕਰਦੇ ਨੇ।
ਦੀਨਾਨਗਰ ਹਮਲੇ ਦੇ ਅੱਤਵਾਦੀਆਂ ਤੋਂ ਚੁਹੱਤਰ ਯਾਤਰੀਆਂ ਦੀ ਜਾਨ ਬਚਾਉਣ ਵਾਲੇ ਬੱਸ ਡਰਾਈਵਰ ਨੂੰ ਮਿਲ ਰਹੇ ਸਨਮਾਨਾਂ ਤੋਂ ਬਾਅਦ ਕੰਡਕਟਰ ਵੱਲੋਂ ਵੀ ਬਣਦੇ ਸਨਮਾਨ ਦੀ ਮੰਗ। ਕਿਹਾ, ਮੇਰੇ ਇਸ਼ਾਰੇ ਤੋਂ ਬਾਅਦ ਹੀ ਡਰਾਈਵਰ ਨੇ ਭਜਾਈ ਬੱਸ।
ਮੈਂ ਡਰਾਈਵਰ ਨੂੰ ਦੁਬਾਰਾ ਡਬਲ ਵਿਸਲ ਮਾਰ ਕੇ ਕਿਹਾ ਕਿ ਹੁਣ ਤੂੰ ਜਿੰਨਾ ਹੋ ਸਕਦਾ ਹੈਗਾ ਗੱਡੀ ਨੂੰ ਭਜਾ ਕੇ ਗੁਰਦਾਸਪੁਰ ਥਾਣੇ ਲੈ ਚੱਲ। ਚੰਗਾ ਕੰਮ ਕੀਤਾ ਤੇ ਉਸ ਵਿੱਚ ਕੰਡਕਟਰ ਨੂੰ ਪੂਰਾ ਹੱਕਦਾਰ ਨਹੀਂ ਸਮਝਿਆ ਜਾ ਰਿਹਾ।
ਸੀਪੀਐਸ ਨਵਜੋਤ ਕੌਰ ਸਿੱਧੂ ਨੇ ਦੁਹਰਾਈ ਫੰਡ ਨਾ ਮਿਲਣ ਤੇ ਭੁੱਖ ਹੜਤਾਲ ਕਰਨ ਦੀ ਚੇਤਾਵਨੀ। ਮੁੱਖ ਮੰਤਰੀ ਦਫ਼ਤਰ ਤੋਂ ਮਿਲੇ ਅੱਧੀ ਰਕਮ ਜਾਰੀ ਹੋਣ ਦੇ ਸੁਨੇਹੇ ਤੇ ਕਿਹਾ, ਘੱਟ ਰਕਮ ਨਾਲ ਨਹੀਂ ਕਰਾਂਗੇ ਸਮਝੌਤਾ। ਪੰਦਰਾਂ ਅਗਸਤ ਤੱਕ ਪੂਰੇ ਫੰਡ ਜਾਰੀ ਨਾ ਹੋਏ ਤਾਂ ਕਰਾਂਗੀ ਭੁੱਖ ਹੜਤਾਲ।
फिलहाल पाँच साल के लिए मैं एम एल ए हूँ और मुझे लोगों के काम कराने ही हैं। पंद्रह अगस्त का मैं टाइम देती हूँ, उसके बाद मैं भूख हड़ताल पे बैठूंगी।
ਸ਼ਾਹਰੁਖ ਖਾਨ ਦੇ ਵਾਨਖੇੜੇ ਸਟੇਡੀਅਮ 'ਚ ਜਾਣ ਤੇ ਲੱਗੀ ਰੋਕ ਹਟੀ। ਮੁੰਬਈ ਕ੍ਰਿਕਟ ਐਸੋਸੀਏਸ਼ਨ ਨੇ ਐਤਵਾਰ ਨੂੰ ਹੋਈ ਬੈਠਕ 'ਚ ਲਿਆ ਫੈਸਲਾ। ਮਈ ਦੋ ਹਜ਼ਾਰ ਬਾਰਾਂ ਨੂੰ ਐਮਸੀਏ ਅਧਿਕਾਰੀਆਂ ਅਤੇ ਸੁਰੱਖਿਆ ਕਰਮੀਆਂ ਨਾਲ ਹੋਏ ਝਗੜੇ ਕਾਰਨ ਲੱਗਿਆ ਸੀ ਪੰਜ ਸਾਲ ਦਾ ਬੈਨ। ਲੀਬੀਆ 'ਚ I S ਵੱਲੋਂ ਅਗਵਾ ਚਾਰ ਭਾਰਤੀ ਅਧਿਆਪਕਾਂ 'ਚੋਂ ਦੋ ਦਾ ਤੀਜੇ ਦਿਨ ਵੀ ਨਹੀਂ ਕੋਈ ਥਹੁ ਪਤਾ। ਪਰਿਵਾਰਕ ਮੈਂਬਰ ਚਿੰਤਤ। ਵਿਦੇਸ਼ ਮੰਤਰਾਲੇ ਵੱਲੋਂ ਰਿਹਾਈ ਦੀਆਂ ਕੋਸ਼ਿਸ਼ਾਂ ਦਾ ਦਾਅਵਾ। ਪੇਸ਼ਾ ਜਾਣਨ ਪਿੱਛੋਂ ਦੋ ਅਧਿਆਪਕਾਂ ਨੂੰ I S ਨੇ ਕਰ ਦਿੱਤਾ ਸੀ ਪਹਿਲੇ ਹੀ ਦਿਨ ਰਿਹਾ।